ਇਹ ਜੈਲਾਂ ਪਈਆਂ ਨਾ, ਇਹ ਅੱਸੀ ਰੁਪਏ ਐਮ ਆਰ ਪੀ ਹੈ।
ਹਾਂਜੀ। ਹਾਂਜੀ।
ਕਿੰਨੇ ਦੀ ਪੈਣੀ? ਤੀਹ ਰੁਪਏ ਦੀ ਜੈਲ।
ਓਕੇ।
ਤੁਹਾਨੂੰ ਕੋਈ ਮਟਕੀ ਤੀਹ ਰੁਪਏ ਦੀ ਨਹੀਂ ਦੇਗਾ, ਪੰਜਾਹ ਰੁਪਏ ਦੀ ਮਟਕੀ ਹੈ ਤੁਹਾਨੂੰ ਤੀਹ।
ਸਾਰਾ ਸਮਾਨ ਬਾਈ ਨਾਲੇ ਕੰਪਨੀ ਦਾ ਆਊ, ਦੁਬਾਰਾ ਦੱਸ ਦਿਓ ਵੀਡੀਓ ਵਿੱਚ।
ਇਹ ਦੇਖੋ, ਤੀਹ ਰੁਪਏ ਦੀ ਮਟਕੀ ਪੂਰੀ ਕੰਪਨੀ ਦੀ ਦੇ ਲਓ।
ਸਿੰਗਲ ਪੀਸ ਮਿਲ ਜੂ, ਪੱਕਾ ਬਿੱਲ ਨਾਲ ਮਿਲੂ।
ਹਾਂ, ਇਹ ਦੇ ਲਓ।
ਠੀਕ ਆ ਵੀਰੇ।
ਠੀਕ ਹੈ ਜੀ। ਇਹ ਦੇਖੋ, ਆ ਸੰਦੂਰ ਹੈ ਲਿਕੁਇਡ। ਹੁਣ ਤਿਉਹਾਰ ਆ ਗਏ, ਤੁਹਾਨੂੰ ਪਤਾ ਕਰਵਾ ਆ ਗਿਆ।
ਹਾਂ। ਹਾਂਜੀ।
ਵੀਹ ਰੁਪਏ ਦਾ ਸੇਲ ਹੋਏਗਾ,
ਪੈਣਾ ਕਿੰਨੇ ਦਾ?
ਵੀਹ ਰੁਪਏ ਦਾ ਸੇਲ ਹੋਏਗਾ, ਤੁਹਾਨੂੰ ਚਾਰ ਰੁਪਏ ਦਾ ਪੈਣਾ ਸਿਰਫ, ਸਿਰਫ ਚਾਰ ਰੁਪਏ ਦਾ, ਵੀਹ ਰੁਪਏ ਦਾ ਸੇਲ ਹੋਏਗਾ।
ਸਿਰਫ? ਓਕੇ ਜੀ। ਸੇ
ਇਹ ਦੇਖੋ, ਇਹ ਕੱਜਲ ਪੱਤਾ, ਕੱਜਲ ਸੰਦੂਰ, ਦੇਖੋ, ਢੇਰ ਲਾ ਦਾਂਗੇ ਤੁਹਾਡੇ ਅੱਗੇ।
ਢੇਰ ਆ
ਆ ਦੇਖੋ, ਇੱਕ ਦੇ ਉੱਤੇ ਐਮ ਆਰ ਪੀ ਕਿੰਨੀ ਹੈ? ਅਠਾਰਾਂ ਰੁਪਏ ਐਮ ਆਰ ਪੀ ਹੈ।
ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? ਤਿੰਨ ਰੁਪਏ ਦਾ, ਸਿਰਫ ਤਿੰਨ ਰੁਪਏ ਦਾ ਪੈਣਾ, ਅਠਾਰਾਂ ਰੁਪਏ ਐਮ ਆਰ ਪੀ।
ਸਿਰਫ? ਹੂੰ।
ਇਹ ਦੇਖੋ, ਕਲਰ ਟਿਊਬਸ ਲੱਗੀਆਂ, ਇਹ ਕਲੀਨਜ਼ਿੰਗ ਮਿਲ ਕੇ ਕਿੰਨੇ ਦਾ ਪੈਣਾ ਤੁਹਾਨੂੰ? ਪੰਤਾਲੀ ਰੁਪਏ ਦਾ। ਬੰਦ ਗੱਤਾ ਲਓਗੇ ਬਿਆਲੀ ਰੁਪਏ ਲਾਉਂਗਾ, ਉਸ ਤੋਂ ਜ਼ਿਆਦਾ ਕੁਆਂਟੀਟੀ ਲਓਗੇ ਚਾਲੀ ਵੀ ਲਾ ਦਾਂਗਾ।
ਓਕੇ ਵੀਰੇ। ਬੱਲੇ ਬਾਈ।
ਸਹੀ ਹੈ। ਮੈਨੂੰ ਸਿਰਫ ਕੁਆਂਟੀਟੀ ਚਾਹੀਦੀ ਹੈ, ਰੇਟ ਕੁਆਂਟੀਟੀ ਮੇਰੀ, ਰੇਟ ਤੁਹਾਡੇ।
ਠੀਕ ਹੈ ਵੀਰੇ। ਮਸ਼ੀਨਾਂ ਮਸ਼ੂਨਾਂ ਹੁੰਦੀਆਂ ਆਪਣੇ ਕੋਲੇ?
ਮਸ਼ੀਨਾਂ A to Z। ਆ ਹੁਣ ਬਾਹਰ ਗਲੀ 'ਚ ਮਾਲ ਉਤਰਦਾ ਪਿਆ, ਤੁਹਾਨੂੰ ਸੌ ਰੁਪਏ ਦਾ ਟ੍ਰਿਮਰ ਦੇਣਾ। ਮੈਂ ਮੈਨੂੰ ਮਾਲ ਖੋਲਣ ਦਿਓ, ਨਾਲੇ ਤੁਹਾਨੂੰ ਸਰੋ।
ਚੰਗ।
ਇਹ ਸ਼ੈਂਪੂ ਹੈ, ਇੱਕ ਸੌ ਸੱਠ ਰੁਪਏ ਐਮ ਆਰ ਪੀ, ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ।
ਓ
ਇਹ ਦੇਖੋ, ਇਹ ਸੀਕੇ ਦਾ ਸਿਰਮ ਹੈ, ਐਮ ਆਰ ਪੀ ਤੁਹਾਨੂੰ ਇਹ ਦੇਖੋ ਦੋ ਸੌ ਦਸ ਰੁਪਏ ਐਮ ਆਰ ਪੀ ਹੈ, ਤੇਈ ਚ ਬਣਿਆ, ਛੱਬੀ ਤੱਕ ਵੈਲਿਡ ਹੈ, ਤੀਹ ਰੁਪਏ ਦਾ ਪੈਣਾ, ਸਿਰਫ ਤੀਹ ਰੁਪਏ ਦਾ।
ਹਾਂਜੀ। ਹਾਂਜੀ। ਸਿਰਫ? ਆਹ ਦੇਖ ਲਓ ਬਾਈ,
ਇਹ ਟ੍ਰਿਮਰ ਪਏ ਢੇਰ ਲੱਗੇ ਆ, ਨਾਲ ਦੀ ਦੁਕਾਨ 'ਚ ਵੀ ਪਏ ਆ, ਕਿਉਂਕਿ ਸ਼ਾਮੀ ਬਣਾ ਰਿਹਾ।
ਢੇਰ ਲੱਗਿਆ ਕਿੰਨੇ? ਓਕੇ ਜੀ। ਇਹ ਕਿੰਨੇ ਦਾ ਵਾ?
ਕਿਹੜਾ? ਸਾਢੇ ਚਾਰ ਸੌ ਰੁਪਏ,
ਓਕੇ, ਨਾਲੇ ਨਹੀਂ ਤਾਂ ਬਹੁਤ ਮਹਿੰਗਾ ਨਾ ਇਹ।
ਹਜ਼ਾਰ ਰੁਪਏ ਦਾ ਪੀਸ ਲੈਂਦੇ ਹੋ ਤੁਸੀਂ, ਫੁੱਲ ਫੁੱਲ ਡਿਸਕਾਊਂਟ ਹੋਏਗਾ ਸਾਡੇ ਕੋਲ। ਦੇਖੋ ਚੋਬਾ, ਹਾਂ, ਕਿੰਨੇ ਦੀ ਪੈਣੀ ਹੈ ਤੁਹਾਨੂੰ?
ਡਰਾਈਵਰ ਨੇ ਇਹ
ਤਿੰਨ ਸੌ ਰੁਪਏ ਦੀ, ਸਿਰਫ ਤਿੰਨ ਸੌ ਰੁਪਏ ਦੀ।
ਸਿਰਫ?
ਤੁਸੀਂ ਆਪ ਦੱਸੋ, ਬਾਜ਼ਾਰ ਛੇ ਸੱਤ ਸੌ ਰੁਪਏ ਦਾ ਪੀਸ ਲੈਂਦੇ ਹੋ।